ਸਤਿ ਸ਼੍ਰੀ ਅਕਾਲ ਜੀ। ਰੱਖੜੀਆਂ ਤੇ ਤੀਆਂ ਵਾਸਤੇ ਆਪਾਂ ਬਹੁਤ ਹੀ ਸੋਹਣੇ ਐਮਬ੍ਰੋਇਡਰੀ ਵਾਲੇ ਸੂਟ ਲੈ ਕੇ ਆਏ ਹਾਂ। ਪਹਿਲਾ ਜਿਹੜਾ ਸੂਟ ਹੈ, ਡੂਪੀਅਨ ਸਿਲਕ ਦੇ ਵਿੱਚ ਸੂਟ ਹੈ। ਜਿਵੇਂ ਇਹ ਵਾਲੇ ਫੋਟੋ ਦੇ ਵਿੱਚ ਮਾਡਲ ਨੇ ਵੀਅਰ ਕੀਤਾ ਹੋਇਆ, ਸੇਮ ਟੂ ਸੇਮ ਲੁੱਕ the suit ਇਹ ਰੈਡੀ ਹੋਇਆ। ਦੁਪੱਟੇ ਤੇ ਲੈਸ ਲੱਗੀ ਹੋਈ ਹੈ। ਸ਼ਰਟ ਦਾ ਫਰੰਟ ਹੈ ਜਿਹੜਾ ਹੈਵੀ ਰੈਡੀ ਕੀਤਾ ਹੋਇਆ ਹੈਗਾ। ਬਹੁਤ ਹੀ ਫਾਈਨ ਫੈਬਰਿਕ ਦੇ ਵਿੱਚ ਇਹ ਵਾਲੇ ਸੂਟ ਨੇ। ਜਿਹੜਾ ਨੈਕਸਟ ਆਰਟੀਕਲ ਹੈ, ਮਸਲੀਨ ਦੇ ਵਿੱਚ ਸੂਟ ਹੈ। ਹੈਵੀ ਐਮਬ੍ਰੋਇਡਰੀ ਹੋਈ ਹੋਈ ਹੈ ਸ਼ਰਟ ਦੇ ਫਰੰਟ ਤੇ, ਬਾਹਾਂ ਦੇ ਉੱਪਰ। ਇਹ ਜਿਹੜੀ ਰੈਫਰੈਂਸ ਪਿਕ ਹੈ, ਸੇਮ ਟੂ ਸੇਮ ਇਸ ਲੁੱਕ ਦਾ ਇਹ ਵਾਲਾ ਸੂਟ ਹੈਗਾ। ਜਿਹੜਾ ਨੈਕਸਟ ਆਰਟੀਕਲ ਹੈ, ਬ੍ਰਾਈਡਲ ਸੂਟ ਹੈ ਜੀ। ਪਿਓਰ ਨੈਚੁਰਲ ਕਰੇਪ ਦੇ ਉੱਪਰ ਇਹ ਵਾਲਾ ਸੂਟ ਰੈਡੀ ਹੋਇਆ। ਇਹਦੀਆਂ ਤੁਹਾਨੂੰ ਬਾਹਾਂ ਰੈਡੀ ਮਿਲਣਗੀਆਂ ਤੇ ਨਾਲ ਸਲਵਾਰ ਦੇ ਪੌਂਚਿਆਂ ਤੇ ਵਰਕ ਹੋਇਆ ਹੋਇਆ, ਦੁਪੱਟੇ ਤੇ ਫੋਰ ਸਾਈਡ ਵਰਕ ਹੋਇਆ ਹੋਇਆ ਜੀ। ਜਿਹੜਾ ਨੈਕਸਟ ਆਰਟੀਕਲ ਹੈ ਜੀ, ਇਹ ਲਹਿੰਗਾ ਸੂਟ ਹੈਗਾ। ਇਹਦੇ ਤੁਹਾਨੂੰ ਨੈਕ ਤੇ ਵਰਕ ਮਿਲੂਗਾ, ਘੇਰੇ ਤੇ, ਦੁਪੱਟੇ ਤੇ ਫੋਰ ਸਾਈਡ ਲੈਸ ਲਗਾਈ ਹੋਈ ਹੈ ਜੀ ਆਪਾਂ ਨੇ ਤੇ ਇਹਦੇ ਲਹਿੰਗੇ ਦੇ ਉੱਪਰ ਵੀ ਤੁਹਾਨੂੰ ਹੈਵੀ ਵਰਕ ਮਿਲੂਗਾ। ਇਹਦਾ ਤੁਸੀਂ ਸ਼ਰਾਰਾ ਵੀ ਬਣਾ ਸਕਦੇ ਹੋ। ਜਿਹੜਾ ਇਹ ਵਾਲਾ ਸੂਟ ਹੈ ਜੀ, ਸੇਮ ਟੂ ਸੇਮ ਮਾਡਲ ਵਾਲਾ ਪੀਸ ਹੈਗਾ। ਬਲੈਕ ਕਲਰ ਦੇ ਵਿੱਚ ਬਹੁਤ ਹੀ ਸੋਹਣਾ ਤੇ ਜੈਨੂਇਨ ਰੇਂਜ ਦੇ ਵਿੱਚ ਆਪਾਂ ਨੇ ਸੂਟ ਰੈਡੀ ਕੀਤਾ। ਦੁਪੱਟੇ ਤੇ ਫੋਰ ਸਾਈਡ ਲੈਸ ਲੱਗੀ ਹੋਈ ਹੈ। ਜਿਹੜਾ ਇਹ ਵਾਲਾ ਆਰਟੀਕਲ ਹੈ ਜੀ, ਡੂਪੀਅਨ ਸਿਲਕ ਦੇ ਵਿੱਚ ਸੂਟ ਹੈ। ਨਾਲ ਚਨੌਨ ਦੇ ਦੁਪੱਟੇ ਨੇ, ਸਲਵਾਰ ਤੇ ਵਰਕ ਹੋਇਆ ਹੋਇਆ ਤੇ ਬਾਹਾਂ ਤੇ। ਸੇਮ ਟੂ ਸੇਮ ਇਹ ਵਾਲੀ ਮਾਡਲ ਵਾਲਾ ਇਹ ਵਾਲਾ ਪੀਸ ਹੈ। ਜਿਹੜਾ ਨੈਕਸਟ ਆਰਟੀਕਲ ਹੈ ਜੀ, ਇਹ ਵੀ ਬਹੁਤ ਹੀ ਜੈਨੂਇਨ ਰੇਂਜ ਦੇ ਵਿੱਚ ਕਰੇਪ ਦੇ ਉੱਪਰ ਸੂਟ ਹੈਗਾ। ਇਹਦੇ ਵੀ ਹੈਵੀ ਐਮਬ੍ਰੋਇਡਰੀ ਹੋਈ ਹੋਈ ਹੈ ਤੇ ਦੁਪੱਟੇ ਤੇ ਵੀ ਐਮਬ੍ਰੋਇਡਰੀ ਹੈ। ਇਹ ਸੁਨੰਦਾ ਸ਼ਰਮਾ ਵਾਲਾ ਸੂਟ ਹੈ ਜੀ। ਔਰਗੈਂਜ਼ਾ ਦੇ ਉੱਪਰ ਤੁਹਾਨੂੰ ਇਹ ਵਾਲਾ ਸੂਟ ਮਿਲੂਗਾ। ਸਲਵਾਰ ਦੇ ਪੌਂਚਿਆਂ ਤੇ ਤੇ ਬਾਹਾਂ ਤੇ ਵਰਕ ਹੋਇਆ ਹੋਇਆ। ਇਹ ਵਾਲਾ ਵੀ ਸੂਟ ਹੈ ਜਿਹੜਾ ਹੈਂਡ ਵਰਕ ਦਾ ਪੀਸ ਹੈ ਜੀ। ਸਿਲਕ ਦੇ ਵਿੱਚ ਇਹ ਵਾਲਾ ਸੂਟ ਰੈਡੀ ਹੋਇਆ ਤੇ ਨਾਲ ਚਨੌਨ ਦਾ ਦੁਪੱਟਾ ਹੈ, ਬਾਹਾਂ ਤੇ ਸਲਵਾਰ ਦੇ ਉੱਪਰ ਵਰਕ ਹੈ। ਇਹ ਵਾਲਾ ਜਿਹੜਾ ਸੂਟ ਹੈ ਜੀ, ਇਹ ਤੁਹਾਨੂੰ ਡੂਪੀਅਨ ਸਿਲਕ ਦੇ ਵਿੱਚ ਮਿਲੂਗਾ ਤੇ ਨਾਲ ਇਹਦੇ ਦੁਪੱਟੇ ਤੇ ਵਰਕ ਹੋਇਆ ਹੋਇਆ। Thank you ਜੀ, ਸਬਸਕ੍ਰਾਈਬ।